ਸਰਦਾਰ ਮਨਮੋਹਨ ਸਿੰਘ ਜੀ ਬਚਪਨ ਤੋਂ ਹੀ ਇਦਾਂ ਦੀਆਂ ਰੁਚੀਆਂ ਰੱਖਦੇ ਸੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਕੁਝ ਖਾਸ ਕੋਈ ਪੜ੍ਹਨ ਦਾ ਉਹਨਾਂ ਦਾ ਯਾਦ ਹੋਵੇ?
ਨਹੀਂ ਨਹੀਂ, ਸਭ ਕੁਝ ਦੁਨੀਆ ਤੇ ਬਹੁਤ ਅੱਛੇ ਬੰਦੇ ਨੇ, ਬਹੁਤ ਵਧੀਆ ਸਨ, ਬਹੁਤ ਵਧੀਆ। ਭੈਣਾਂ ਭਰਾਵਾਂ ਨੂੰ ਪਤਾ ਸਾਰੇ। ਕੀ ਕਰ ਸਕਦੇ, ਕੁਛ ਨਹੀਂ ਕਰ ਸਕਦੇ।
ਜਿਸ ਤਰ੍ਹਾਂ ਤੁਸੀਂ ਡੂੰਘੇ ਦੁੱਖ ਚੋਂ, ਦੁਨੀਆ ਦਾ ਹਰ ਉਹ ਇਨਸਾਨ ਦੁਖੀ ਹੈ ਜਿਨ੍ਹਾਂ ਨੂੰ ਉਹਨਾਂ ਦੀਆਂ ਉਪਲਬਧੀਆਂ ਯਾਦ ਨੇ, ਜਿਨ੍ਹਾਂ ਕਰਕੇ ਅੱਜ ਦੇਸ਼ ਇੱਕ ਡੂੰਘੀ ਅਰਥ ਵਿਵਸਥਾ 'ਚ ਘਾਟੇ ਚਲਾ ਗਿਆ ਸੀ।
ਬਿਲਕੁਲ
ਤਾਂ ਜੇਕਰ ਮੈਂ ਗੱਲ ਕਰਾਂ ਪਰਿਵਾਰ ਦੇ ਵਿੱਚ ਕੌਣ-ਕੌਣ ਸ਼ਾਮਲ ਹੈ ਔਰ ਕਿਸ ਤਰ੍ਹਾਂ ਰਿਹਾ ਜ਼ਿੰਦਗੀ ਦਾ ਇਹ ਸਫ਼ਰ ਭੈਣਾਂ ਭਰਾਵਾਂ ਨਾਲ?
ਜੀ। ਬਹੁਤ ਵਧੀਆ ਜ਼ਿੰਦਗੀ ਕੱਢੀ, ਬਹੁਤ ਵਧੀਆ ਲਾਈਫ ਸੀ ਸਾਡੀ, ਬਹੁਤ ਵਧੀਆ ਕੱਢੀ ਸੀ ਅਸੀਂ।
ਕਿੰਨੇ ਭੈਣ ਭਰਾ ਸਨ?
ਅਸੀਂ ਛੇ ਭੈਣਾਂ ਸੀ ਤੇ ਚਾਰ ਭਰਾ ਸਨ।
ਮਨਮੋਹਨ ਸਿੰਘ ਜੀ ਕਿੰਨੇ ਨੰਬਰ ਤੇ ਸਨ?
ਮਨਮੋਹਨ ਸਿੰਘ ਫਸਟ ਨੰਬਰ ਤੇ ਸਨ।
ਫਸਟ ਨੰਬਰ ਤੇ ਸਨ।
ਹਾਂਜੀ।
ਤੇ ਤੁਹਾਡਾ ਕਿਹੜਾ ਨੰਬਰ ਸੀ?
ਸਾਡਾ ਵਿੱਚ ਮੇਰਾ ਹਾਂਜੀ।
ਪੰਜਵਾਂ ਨੰਬਰ। ਤੇ ਤੁਸੀਂ ਕਦੀ ਬਚਪਨ 'ਚ ਤਾਂ ਇੱਦਾਂ ਮਹਿਸੂਸ ਕੀਤਾ ਕਿ ਇਹ ਏਡੀ ਵੱਡੀ ਉਪਲਬਧੀ ਤੇ ਚਲੇ ਜਾਣਗੇ?
ਹਾਂਜੀ, ਨਹੀਂ ਜਾਈਦਾ ਸੀ। ਅਸੀਂ ਦੋ ਵਾਰੀ ਉਹਨਾਂ ਨੂੰ ਸਹੁੰ ਚੁੱਕੀ, ਅਸੀਂ ਦੋਨੇ ਵਾਰੀ ਗਏ ਹਾਂ।
ਹੂੰ ਹੂੰ
ਉੱਦਾਂ ਵੀ ਜਾਂਦੇ ਰਹੀਦਾ ਸੀ। ਹੁਣ ਸਿਹਤ ਨਹੀਂ ਅਲਾਉਡ ਕਰ ਰਹੀ ਕੁਛ ਐਸੀ ਵੀ ਕੋਈ।
ਹੂੰ
ਬਸ ਬਾਕੀ ਠੀਕ ਠਾਕ ਬਹੁਤ ਲਾਈਫ ਕੱਢੀ ਉਹਨਾਂ ਨੇ।
ਹੂੰ ਹੂੰ ਤੇ ਹੂੰ
ਪਰਮਾਤਮਾ ਕਹਿੰਦੇ ਹਾਂ ਕਿ ਠੀਕ ਠਾਕ ਸਾਰਾ ਫੈਮਿਲੀ ਠੀਕ ਠਾਕ ਰਹੇ ਸਭ।
ਹੂੰ ਇਹ ਮੁਲਾਕਾਤ, ਆਖਰੀ ਮੁਲਾਕਾਤ ਕਦ ਹੋਈ ਸੀ ਉਹਨਾਂ ਨਾਲ?
ਹੋ ਗਏ 10 ਸਾਲ, 12 ਸਾਲ ਹੋ ਹੀ ਗਏ ਨਾ ਜਦੋਂ ਹੋਈ ਸੀ।
ਕੋਈ ਆਖਰੀ ਮੁਲਾਕਾਤ ਅੰਮ੍ਰਿਤਸਰ ਹੋਈ ਹੋਵੇ ਪਿਛਲੇ ਸਮੇਂ 'ਚ?
ਨਹੀਂ, ਪਿੱਛੇ ਕਾਫੀ ਦੇਰ ਹੋ ਗਏ ਮਿਲੀ ਸਨ, ਬਸ ਠੀਕ ਠਾਕ ਕਰਦੇ, ਬਹੁਤਾ ਬੋਲਦੇ ਵੀ ਨਹੀਂ ਸੀ, ਘੱਟ ਕਰ, ਬਹੁਤ ਘੱਟ ਬੋਲਦੇ ਸੀ, ਬੜਾ ਪਿਆਰ ਕਰਦੇ ਹੁਣ ਤੇ।
ਹੂੰ ਹੂੰ
ਤੇ ਬਸ ਪਰਮਾਤਮਾ ਦਾ ਮਿਲਣਾ ਹੀ ਘੱਟ।
ਮਤਲਬ ਕਿ ਇੱਕ ਪ੍ਰਧਾਨ ਉਸ ਵੇਲੇ ਕਿੱਦਾਂ ਦਾ ਮਹਿਸੂਸ ਹੁੰਦਾ ਸੀ? ਆ ਇਸ ਫੋਟੋ 'ਚ ਮੈਂ ਦੇਖ ਰਿਹਾ ਕਿ ਆ ਤੁਹਾਡੇ ਕੋਲ ਫੋਟੋ ਹੈ, ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਵਜੋਂ ਸਨ ਇਹ।
ਹਾਂਜੀ ਹਾਂਜੀ, ਹਾਂ, ਇੱਥੇ ਨਹੀਂ, ਫਗਵਾੜੇ ਆਏ ਸਨ ਇੱਕ ਵਾਰੀ।
ਤੇ ਅੱਛਾ ਜੀ,
ਗਰੀਬਾਂ ਦਵਾਉਂਦੇ ਨੇ, ਸਰਦਾਰ ਜੀ ਕੋਲੋਂ ਦਵਾਉਂਦੇ ਨੇ।
ਅੱਛਾ।
ਹਾਂਜੀ, ਤੇ ਉਦੋਂ ਗਏ ਸਨ, ਇਹ ਗਏ ਸਨ, ਆਪ ਸਰਦਾਰ ਜੀ ਗਏ ਸਨ।
ਤੇ ਜਦੋਂ ਅੱਛਾ, ਤੇ ਇਹ ਦੇਸ਼ ਦੇ ਜਦੋਂ ਪ੍ਰਧਾਨ ਮੰਤਰੀ ਸੀ, ਫਿਰ ਇੱਕ ਮਹਿਸੂਸ ਹੁੰਦਾ ਸੀ ਕਿ ਮੈਂ ਪ੍ਰਧਾਨ ਮੰਤਰੀ ਦੀ ਭੈਣ ਹਾਂ?
ਹਾਂਜੀ ਹਾਂ, ਕਿਉਂ, ਬਿਲਕੁਲ ਜੀ, ਬਿਲਕੁਲ। ਅਸੀਂ ਤੇ ਦੋ ਵਾਰੀ ਸਹੁੰ ਚੁੱਕੀ ਨੇ, ਦੋਨੇ ਵਾਰੀ ਅਸੀਂ ਗਏ ਹਾਂ।
ਹੂੰ ਹੂੰ
ਸਾਰਾ ਪਰਮਾਤਮਾ ਠੀਕ ਠਾਕ ਹੈ।
ਤੇ ਕਦੀ ਕੋਈ ਕੰਮ ਕਿਹਾ ਉਹਨਾਂ ਨੂੰ ਜਿਹੜਾ?
ਨਹੀਂ ਜੀ, ਕੰਮ ਵਾਲੇ ਪਾਸੇ ਤੇ ਜਾਂਦੇ ਬਿਲਕੁਲ ਹੀ। ਤੇ ਉਹ ਸਾਡੇ ਪਿਤਾ ਜੀ ਨੂੰ ਜਵਾਬ, ਪਿਤਾ ਜੀ ਬਹੁਤ ਕੰਮ, ਨਹੀਂ ਮੈਂ ਇਹੋ ਜਿਹਾ ਕੰਮ ਬਿਲਕੁਲ ਨਹੀਂ ਕਰਕੇ, ਨਹੀਂ ਸੀ ਕਿਸੇ ਨੂੰ ਕਰਕੇ ਨਾ।
ਹੂੰ ਮਤਲਬ ਇੱਕ ਵਾਰੀ ਹੁੰਦਾ ਹੈ ਨਾ, ਕਈ ਵਾਰੀ ਤੁਹਾਡੇ ਕੋਲ ਵੀ ਲੋਕ ਆਉਂਦੇ ਹੋਣੇ ਕਿ ਤੁਸੀਂ ਤਾਂ ਪ੍ਰਧਾਨ ਮੰਤਰੀ ਦੀ ਭੈਣ ਹੋ, ਤੁਹਾਡਾ ਕੋਈ ਕੰਮ।
ਨਾ, ਨਹੀਂ ਜੀ, ਹਾਂਜੀ ਹਾਂਜੀ ਹਾਂਜੀ।
ਹੂੰ
ਅਸੀਂ ਕਹਿ ਦਿੰਦੇ, ਡੈਡੀ ਸਾਡੇ ਕਹਿੰਦੇ, ਮੇਰਾ ਬੇਟਾ ਉਹ ਵੀ ਕਹਿ ਦਿੰਦਾ ਸੀ, ਉਹ ਤੇ ਨਹੀਂ ਹਾਂ।
ਲੇਕਿਨ ਉਹ ਸਿਫਾਰਸ਼ ਨਹੀਂ ਕਿਸੇ ਦੀ ਸੁਣਦੇ ਸਨ?
ਨਾ, ਨਾ, ਬਿਲਕੁਲ ਨਹੀਂ, ਬਿਲਕੁਲ।
ਚਾਹੇ ਭੈਣ ਹੈ, ਚਾਹੇ ਭਰਾ ਹੈ।
ਬਿਲਕੁਲ ਜੀ, ਬਿਲਕੁਲ।
ਲੇਕਿਨ ਸਦਾ ਉਹਨਾਂ ਨੇ ਨਿਆਂ ਦਾ ਹੀ ਤਰਾਜੂ ਫੜੀ ਰੱਖਿਆ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਬੇਸ਼ੱਕ ਚਾਹੇ ਦੁਨੀਆ ਨਹੀਂ, ਕੋਈ ਇਦਾਂ ਦਾ ਤੁਹਾਨੂੰ ਲਮਹਾ ਯਾਦ ਹੈ, ਕੋਈ ਬਚਪਨ ਦਾ, ਕੋਈ ਉਦੋਂ ਜਦੋਂ ਖਾਸ ਇੱਕ ਭੈਣ ਨੂੰ ਉਹਨਾਂ ਨੇ ਕੋਈ ਰੱਖੜੀ ਦਾ ਦਿਨ ਕੋਈ ਇਦਾਂ ਦਾ ਯਾਦ ਹੋਵੇ?
ਪਰਮਾਤਮਾ। ਰੱਖੜੀ ਭੇਜੀ ਦੀ ਹੈ ਤਾਂ ਸਾਰਾ ਜ਼ਰੂਰ ਭੇਜੀ ਦੀ ਹੈ ਰੱਖੜੀ ਤੇ। ਤੇ ਵਾਹਿਗੁਰੂ ਬਾਬਾ ਠੀਕ ਠਾਕ ਰਹੇ, ਫੈਮਿਲੀ ਸਾਰੀ ਠੀਕ ਰਵੇ, ਫਿਰ ਬਸ ਤੇ ਜਿੱਦਾਂ ਕਿ ਭੈਣ ਨੂੰ ਸਾਰੇ ਰਹੇ।
ਹੁਣ ਕਿੰਨੇ ਲੋਕ, 10 ਚੋਂ ਕਿੰਨੇ ਹੈਗੇ ਨੇ ਔਰ ਕਿੰਨੇ ਦੁਨੀਆ ਛੱਡ ਚੁੱਕੇ ਨੇ?
ਦੋ ਭਰਾ ਚੱਲੇ ਹਨ, ਇੱਕ ਬਾਕੀ ਦੋ ਅੰਮ੍ਰਿਤਸਰ ਹੈਗੇ ਨੇ, ਦੋ ਦੀ ਡੈਥ ਹੋ ਗਈ ਹੈ।
ਇਹ ਹੁਣ ਸਾਰਾ ਦੇਸ਼ ਤੁਹਾਨੂੰ ਸੁਣ ਰਿਹਾ ਹੈ, ਦੁਨੀਆ ਸੁਣ ਰਹੀ ਹੈ, ਤਾਂ ਆਪਣੇ ਭਰਾ ਦੇ ਲਈ ਦੋ ਸ਼ਬਦ ਕਿਹੜਾ ਕਹਿਣਾ ਚਾਹੋਗੇ? ਜੀਵਨ ਯਾਤਰਾ ਪੂਰੀ ਹੋਈ ਗਈ ਹੈ, ਲੇਕਿਨ ਉਹ ਅਮਰ ਨੇ, ਹਰ ਕਿਸੇ ਦੇ ਵਿੱਚ ਨੇ।
ਅਮਰ, ਅਮਰ ਸਾਰਿਆਂ ਨੂੰ।
ਕੀ ਕਹੋਗੇ ਦੇਸ਼ ਵਾਸੀਆਂ ਨੂੰ ਅੱਜ?
ਸਾਡੇ ਠੀਕ ਠਾਕ, ਵਾਹਿਗੁਰੂ ਇਦਾਂ ਹੀ ਪਿਆਰ ਬਣਿਆ ਰਹੇ ਸਾਰੇ ਭੈਣਾਂ ਭਰਾਵਾਂ ਵਿੱਚ, ਜਿੱਦਾਂ ਅੱਗੇ ਰਹੇ, ਪਰਮਾਤਮਾ ਠੀਕ ਠਾਕ ਰਹਿਣ, ਬੱਚੇ ਠੀਕ ਰਹਿਣ ਸਾਰੇ ਬਸ।